ਜੀ ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਆਸ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਆਪਾਂ ਨਵਾਂ ਡਿਜ਼ਾਈਨ ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਅੱਜ ਇਹ ਜਿਹੜਾ ਡਿਜ਼ਾਈਨ ਆ, ਇਹ ਆਪਾਂ ਜਿਹੜਾ ਚੈਨ ਸਟਿਚ ਜਿਹਨੂੰ ਕਹਿ ਦਿੰਦੇ ਆ, ਉਹਦੇ ਨਾਲ ਆਪਾਂ ਇਹ ਬੱਤਖ ਤਿਆਰ ਕੀਤੀ ਹੋਈ ਆ। ਤੁਸੀਂ ਦੇਖ ਸਕਦੇ ਹੋ ਤੇ ਵਿੱਚ ਅਸੀਂ ਥੋੜ੍ਹੇ ਥੋੜ੍ਹੇ ਮੋਤੀ ਐਡ ਕੀਤੇ ਆ। ਇਹ ਪ੍ਰਿੰਟ ਸੂਟ ਨੂੰ ਵੀ ਤੁਸੀਂ ਵੀ ਵਧੀਆ ਡਿਜ਼ਾਈਨਰ ਬਣਾ ਸਕਦੇ ਹੋ। ਇਸ ਪ੍ਰਿੰਟ ਸੂਟ ਸੀਗਾ ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਤਿਆਰ ਕੀਤਾ ਵਾ ਤੇ ਹੁਣ ਦੂਸਰੀ ਬੱਤਖ ਆ ਜਿਹੜੀ ਅਸੀਂ ਬਣਾਵਾਂਗੇ, ਨਾਲ ਦੀ ਨਾਲ ਤੁਹਾਨੂੰ ਦੱਸਦੇ ਹਾਂ। ਤੇ ਇਹ ਐਂਕਰ ਥ੍ਰੈਡ ਹੈਗੇ ਆ। ਹਾਂਜੀ, ਇਹ ਸਾਡੇ ਐਂਕਰ ਥ੍ਰੈਡ ਆ ਤੇ ਇਹ ਤੁਸੀਂ ਆਪਣੇ ਸੂਟ ਦੇ ਨਾਲ ਕੋਈ ਵੀ ਮੈਚਿੰਗ ਕਲਰ ਲੈ ਸਕਦੇ ਹੋ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਵਾ। ਤੇ ਇਹ ਆਪਾਂ ਜਿਹੜਾ ਵਾ ਇਹ ਇਸ ਤਰੀਕੇ ਨਾਲ ਬਣਾਉਣਾ ਵਾ। ਯਾਨੀ ਕਿ ਧਾਗਾ ਜਿਹੜਾ ਇਹਨੂੰ ਆਪਾਂ ਇੱਦਾਂ ਅੱਗੇ ਰੱਖਾਂਗੇ ਤੇ ਇਹ ਜਿਹੜਾ ਆਪਣਾ ਪਹਿਲਾ ਤੋਪਾ ਵਾ, ਇਹਦੇ ਵਿੱਚੋਂ ਦੀ ਅਸੀਂ ਥੋੜ੍ਹਾ ਜਿਹਾ ਛੋਟਾ ਜਾਂ ਵੱਡਾ, ਉਹ ਤੁਹਾਡੀ ਮਰਜ਼ੀ ਹੈ ਨਾ, ਜੇ ਤੁਸੀਂ ਲੰਮਾ ਬਣਾਉਣਾ ਚਾਹੁੰਦੇ ਹੋ ਤੇ ਇਸ ਤਰੀਕੇ ਨਾਲ ਆਪਾਂ ਬਣਾਵਾਂਗੇ ਇਹਨੂੰ। ਬਹੁਤ ਹੀ ਸੌਖਾ ਵਾ, ਇਹਦੇ ਨਾਲ ਤਾਂ ਹਰ ਕੋਈ ਆਪਣਾ ਸੂਟ ਖੁਦ ਤਿਆਰ ਕਰ ਸਕਦਾ ਵਾ। ਜੇ ਤੁਸੀਂ ਦੋ ਕਲਰ ਪਾਉਣਾ ਚਾਹੁੰਦੇ ਤੇ ਦੋ ਵੀ ਪਾ ਸਕਦੇ ਹੋ, ਜੇ ਤੁਸੀਂ ਇੱਕ ਕਲਰ ਨਾਲ ਬਣਾਉਣਾ ਚਾਹੁੰਦੇ ਤੇ ਇੱਕ ਨਾਲ ਵੀ ਬਣਾ ਸਕਦੇ ਹੋ। ਇਹ ਸੂਈ ਜਿਹੜੀ ਆਪਣੇ ਨਾਰਮਲ ਹੁੰਦੀ ਹੈ, ਇਹ ਉਹੀ ਲਈ ਹੋਈ ਹੈ ਮੈਂ। ਇੱਕ ਬਰੀਕ ਸੂਈ ਹੁੰਦੀ ਤਰਪਾਈ ਵਾਲੀ, ਇੱਕ ਥੋੜ੍ਹੀ ਹੁੰਦੀ ਹੈ ਉਹ। ਤੇ ਇਹ ਧਾਗਾ ਜਿਹੜਾ ਮੈਂ ਗਹਿਰਾ ਹੀ ਲਿਆ ਹੋਇਆ ਵਾ, ਕਿਉਂਕਿ ਇਹ ਪਹਿਲਾਂ ਹੀ 6 ਧਾਗੇ ਹੁੰਦੇ ਇਹ 'ਚ। ਫਿਰ ਜੇ ਜ਼ਿਆਦਾ ਆਪਾਂ ਡਬਲ ਕਰਾਂਗੇ ਤੇ ਫਿਰ ਬਾਹਲਾ ਮੋਟਾ ਹੋ ਜਾਂਦਾ ਵਾ। ਬਾਕੀ ਜੇ ਤੁਸੀਂ ਕੋਈ ਵੇਲ ਵਗੈਰਾ ਬਣਾਉਣੀ ਤੇ ਉਹਦੇ ਵਿੱਚ ਆਪਾਂ ਹੈ ਨਾ ਮੋਟਾ ਵੀ ਵਰਤਦੇ ਹਾਂ।
ਇਹ ਤਾਂ ਹੋ ਗਈ ਆਪਣੇ ਚੈਨਲ ਬਾਰੇ। ਤੇ ਜੇ ਚਾਹੋ ਕਿ ਹੈ ਨਾ ਮੋਤੀਆਂ ਲਗਾਉਣ ਦੀ ਵੀ ਤੁਹਾਨੂੰ ਬਾਰੇ ਦੱਸਾਂ, ਤੇ ਫਿਰ ਮੈਂ ਉਹਦੀ ਵੱਖਰੀ ਵੀਡੀਓ ਬਣਾਵਾਂਗੀ ਕਿ ਮੋਤੀ ਕਿਵੇਂ ਲਗਾਉਣੇ ਆ। ਉਹ ਤੁਸੀਂ ਆਰੀ ਨਾਲ ਵੀ ਲਗਾ ਸਕਦੇ ਹੋ ਤੇ ਬਰੀਕ ਸੂਈ ਜਿਹੜੀ ਹੁੰਦੀ ਉਹਦੇ ਨਾਲ ਵੀ ਲੱਗ ਜਾਂਦੇ ਆ। ਜਿਹਦੇ ਨਾਲ ਤੁਹਾਨੂੰ ਸੌਖਾ ਲੱਗਦਾ, ਤੁਸੀਂ ਉਹਦੇ ਨਾਲ ਹੀ ਲਗਾ ਸਕਦੇ ਹੋ। ਆਰੀ ਨਾਲ ਵੈਸੇ ਥੋੜ੍ਹਾ ਜਲਦੀ ਹੋ ਜਾਂਦਾ ਵਾ ਤੇ ਜਿਹੜੀ ਸੂਈ ਆ ਉਹਦੇ ਨਾਲ ਥੋੜ੍ਹਾ ਟਾਈਮ ਲੱਗ ਜਾਂਦਾ ਵਾ। ਜੇ ਤੁਸੀਂ ਚਾਹੋ ਤੇ ਇਹਨੂੰ ਪੂਰਾ ਵੀ ਭਰ ਸਕਦੇ ਹੋ, ਹੈ ਨਾ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਹੈ ਨਾ ਭਰਿਆ ਭਰਿਆ ਫਲਾਵਰ ਚਾਹੀਦਾ ਜਾਂ ਕੋਈ ਵੀ ਡਿਜ਼ਾਈਨ ਜਿਹੜਾ ਤੁਸੀਂ ਬਣਾਉਂਦੇ ਹੋ, ਤੇ ਤੁਸੀਂ ਇਹਨੂੰ ਪੂਰੇ ਨੂੰ ਵੀ ਇਸੇ ਤਰੀਕੇ ਨਾਲ ਕਵਰ ਕਰ ਸਕਦੇ ਹੋ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਬਣਾਉਣਾ ਚਾਹੁੰਦੇ ਹੋ ਸਿੰਪਲ ਸੂਟ ਨੂੰ, ਤੇ ਇਹ ਵੀ ਇਸ ਤਰੀਕੇ ਨਾਲ ਵੀ ਵਧੀਆ ਬਣ ਜਾਂਦਾ। ਇਸੇ ਤਰੀਕੇ ਨਾਲ ਹੀ ਆਪਾਂ ਹੈ ਨਾ ਇਹਨੂੰ ਸਾਰੇ ਨੂੰ ਕੰਪਲੀਟ ਕਰ ਲੈਣਾ ਵਾ। ਇਸੇ ਨਾਲ ਆਪਾਂ ਇਹਨੂੰ ਵੀ ਕੰਪਲੀਟ ਕਰ ਲਾਂਗੇ। ਤੇ ਆਸ ਕਰਦੇ ਕਿ ਤੁਹਾਨੂੰ ਸਾਡਾ ਨਵੀਂ ਵੀਡੀਓ ਵੀ ਵਧੀਆ ਲੱਗੀ। ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਜਿਹੜਾ ਪਹਿਲਾ ਚੈਨਲ ਸੀ ਉਹ ਬੰਦ ਹੋ ਗਿਆ ਵਾ ਤੇ ਹੁਣ ਇਹ ਨਵਾਂ ਬਣਾਇਆ ਤੁਹਾਡੇ ਸਾਰਿਆਂ ਦੀ ਸਪੋਰਟ ਦੀ। ਤੇ।